ਗੁਰ ਪੂਰੇ ਕਿਰਪਾ ਧਾਰੀ ਪ੍ਰਭ ਪੂਰੀ ਲੋਚ ਹਮਾਰੀ। ਜਿਸ ਕੇ ਸਿਰ ਉੱਪਰ ਤੂੰ ਸਾਮੀ ਸੋ ਦੁਖ ਕੈਸਾ ਪਾਵੇ, ਬੋਲ ਨਾ ਜਾਣੇ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੇ, ਮੇਰੇ RAM ਰਾਏ ਤੂੰ ਸੰਤਾ ਕਾ ਸੰਤ ਤੇਰੇ। ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਉਣ ਵਾਸਤੇ ਬੇਨਤੀ ਕਰਨ ਵਾਸਤੇ ਆਏ ਸੀ। ਸਤਿਗੁਰ ਸੱਚੇ ਪਾਤਸ਼ਾਹ ਜੋ ਦੀਨ ਦੁਨੀਆ ਦੇ ਮਾਲਕ ਨੇ, ਜੋ ਕੁਛ ਵੀ ਕਰਨ ਦੇ ਸਮਰੱਥ ਨੇ, ਕਰਨ ਕਾਰਨ ਸਮਰੱਥ ਪ੍ਰਭ, ਗਰੀਬਾਂ ਨੂੰ ਨਵਾਜਣ ਵਾਲੇ, ਦੀਨ ਦੁਖੀਆਂ ਦਾ ਦੂਰ ਦਰਦ ਦੂਰ ਕਰਨ ਵਾਲੇ ਅਕਾਲ ਪੁਰਖ ਅੰਤਰਜਾਮੀ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਕਰਨ ਵਾਸਤੇ ਆਏ। ਸਵਾ ਮਹੀਨਾ ਸਤਿਗੁਰ ਸੱਚੇ ਪਾਤਸ਼ਾਹ ਤੋਂ ਓਟ ਤੇ ਆਸਰਾ ਤੱਕ ਕੇ ਸੰਗਤ ਦੇ ਚਰਨਾਂ ਵਿੱਚ ਜਾ ਕੇ ਬੇਨਤੀਆਂ ਕੀਤੀਆਂ ਸੀ, ਆਪਣੀ ਗੱਲ ਰੱਖੀ ਸੀ। ਪਰਸੋਂ ਮਸ਼ੀਨਾਂ ਦੇ ਵਿੱਚ ਲੋਕਾਂ ਦਾ ਜੋ ਵਿਚਾਰ ਸੀ ਉਹ ਬੰਦ ਹੋ ਗਿਆ, ਕੱਲ੍ਹ ਨੂੰ ਉਹ ਖੁੱਲ੍ਹਣਾ। ਸੋ ਇਸ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਕਰਨ ਵਾਲੇ ਕੁਛ ਵੀ ਕਰਨ ਸਮਰੱਥ ਹੈ ਸਤਿਗੁਰ ਸੱਚੇ, ਕੁਛ ਵੀ ਕੁਛ ਵੀ ਕਰ ਸਕਦਾ ਸਤਿਗੁਰ ਸੱਚੇ ਪਾਤਸ਼ਾਹ। ਇਸ ਕਰਕੇ ਸਤਿਗੁਰ ਦੇ ਚਰਨਾਂ 'ਚ ਬੇਨਤੀ ਕਰਨ ਵਾਸਤੇ ਆ ਵੀ ਤੇਰੇ ਹੱਥ ਵਿੱਚ ਡੋਰੀ ਹੈ ਸਤਿਗੁਰ ਸੱਚੇ ਪਾਤਸ਼ਾਹ, ਸਾਡੀ ਡੋਰੀ ਪ੍ਰਭ ਡੋਰੀ ਹੱਥ ਤੁਮਾਰੇ, ਉਹਦੇ ਹੱਥ ਵਿੱਚ ਆ। ਮੈਂ ਗਰੀਬ ਸੱਚ ਟੇਕ ਤੂੰ ਮੇਰੇ ਸਤਿਗੁਰ ਪੂਰੇ। ਸਤਿਗੁਰ ਸੱਚੇ ਪਾਤਸ਼ਾਹ ਪੂਰੇ ਸਤਿਗੁਰ ਦੇ ਪਾਸ ਆਏ ਔਰ ਸੰਤਾਂ, ਭਗਤਾਂ, ਸ਼ਹੀਦਾਂ, ਮੁਰੀਦਾਂ, ਹੱਟੀਆਂ, ਜੱਪੀਆਂ, ਤੱਪੀਆਂ ਸਾਰਿਆਂ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਵੀ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਕਰਕੇ ਬੇੜਾ ਬੰਨੇ ਲਾਓ। ਲੁਧਿਆਣੇ ਦਾ ਚੌਕੀਦਾਰਾ ਮੰਗਿਆ, ਲੁਧਿਆਣੇ ਦੀ ਸੇਵਾ ਮੰਗੀ ਹੈ, ਲੁਧਿਆਣੇ ਦੀ ਸੇਵਾ ਕਰਨ ਦੀ ਮਨ ਵਿੱਚ ਲੋਚਾ। ਅਸੀਂ ਚਾਹੁੰਦੇ ਹਾਂ ਸਾਡਾ ਲੁਧਿਆਣਾ ਸਵਰਗ ਬਣੇ, ਸਾਡਾ ਲੁਧਿਆਣਾ ਸੁੰਦਰ ਬਣੇ, ਸਾਡਾ ਲੁਧਿਆਣੇ ਦੀਆਂ ਲੋੜਾਂ ਪੂਰੀਆਂ ਹੋਣ। ਉਹਦੇ ਲਈ ਸਤਿਗੁਰ ਦੇ ਚਰਨਾਂ 'ਚ ਬੇਨਤੀ ਕੀਤੀ ਹੈ, ਸਤਿਗੁਰ ਸੱਚੇ ਪਾਤਸ਼ਾਹ ਪੂਰੀ ਕਰਨਗੇ। ਸਤਿਗੁਰ ਸੱਚੇ ਪਾਤਸ਼ਾਹ ਰਹਿਮਤਾਂ ਦੇ ਬਰਸਾਤ।
ਤੇ ਢਿੱਲੋਂ ਸਾਹਿਬ, ਜਿੱਦਾਂ ਦੇਖਿਆ ਜਾਵੇ ਵਰਕਰਾਂ ਨੇ ਨਾ ਧੁੱਪ ਦੇਖੀ ਨਾ ਛਾਂ ਦੇਖੀ, ਪੰਤਾਲੀ ਛਿਆਲੀ ਡਿਗਰੀ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ ਝੰਡਾ ਫੜ ਕੇ ਤੇ ਉਹ ਲਗਾਤਾਰ ਡਿਊਟੀ ਨਿਭਾਈ, ਉਹਨਾਂ ਵਰਕਰਾਂ ਨੂੰ ਕੀ ਮੈਸੇਜ ਹੈ ਜੀ?
ਦੇਖੋ, ਮੈਂ ਇੱਕ ਸਧਾਰਨ ਵਿਅਕਤੀ ਹਾਂ। ਮੈਂ ਪਹਿਲੇ ਦਿਨ ਤੋਂ ਕਹਿ ਚੁੱਕਿਆ ਵੀ ਮੈਂ ਤਾਂ ਇੱਕ ਆਮ ਜਿਹਾ ਸਧਾਰਨ ਜਿਹਾ ਵਿਅਕਤੀ ਸੀ। ਪਹਿਲਾਂ ਤਾਂ ਸਤਿਗੁਰ ਸੱਚੇ ਪਾਤਸ਼ਾਹ ਨੇ ਪਾਰਟੀ ਦੇ ਲੀਡਰ ਸਾਹਿਬਾਨ ਦੇ ਮਨ ਸਮੱਤਿਆ ਪਾ ਕੇ ਟਿਕਟ ਦਵਾਈ, ਫਿਰ ਵਰਕਰਾਂ ਨੇ ਖੁਸ਼ੀਆਂ ਮਨਾਈਆਂ, ਫਿਰ ਵਰਕਰ ਸਾਥੀ ਦੇ ਲੀਡਰ ਸਾਹਿਬਾਨ ਨੇ ਜਿੰਨੀ ਮਿਹਨਤ ਕੀਤੀ ਆ, ਭੱਠੀ ਤਪਦੀ ਹੋਵੇ, ਐਡੀ ਤਪਦੀ ਭੱਠੀ ਦੇ ਵਿੱਚ ਇਉਂ ਸਾਡੇ ਕਈ ਥਾਵਾਂ 'ਤੇ ਲੱਗਦਾ ਸੇਕ ਹਵਾ ਚੱਲਦੀ ਹੈ ਜਿਵੇਂ ਕਿਸੇ ਭੱਠੀ ਦੇ ਮੂਹਰੇ ਖੜ੍ਹੇ ਹੁੰਦੇ। ਉਹਨਾਂ ਸਮਿਆਂ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਦੀ ਰਹਿਮਤ ਸਦਕਾ ਸਾਥੀਆਂ ਨੇ, ਵਰਕਰਾਂ ਨੇ, ਵੋਟਰਾਂ ਨੇ ਵੱਡੇ ਵੱਡੇ ਇਕੱਠ ਕਰਕੇ ਸਾਡੀ ਗੱਲ ਸੁਣੀ, ਸਾਡੀ ਗੱਲ 'ਤੇ ਗੌਰ ਕੀਤੀ, ਵੋਟ ਪਾਈ। ਹੁਣ ਸਤਿਗੁਰ ਸੱਚੇ ਪਾਤਸ਼ਾਹ ਰਹਿਮਤ ਕਰਨਗੇ ਕੱਲ੍ਹ ਨੂੰ ਬਖਸ਼।
ਗੁਰੂ ਸਾਹਿਬ ਦੇ ਅੱਗੇ ਨਤਮਸਤਕ ਤਾਂ ਬੰਦਾ ਹਮੇਸ਼ਾ ਹੀ ਹੁੰਦਾ। ਇਹ ਇਹਨਾਂ ਤੋਂ ਹੀ ਸਾਰੀ ਤਾਕਤ, ਸ਼ਕਤੀ ਇਲੈਕਸ਼ਨ ਲੜਨ ਦੀ ਇਹਨਾਂ ਤੋਂ ਹੀ ਮਿਲੀ। ਔਰ ਸਾਡੇ ਤਾਂ ਮਨ 'ਚ ਹਮੇਸ਼ਾ ਆਸ ਰਹਿੰਦੀ ਆ ਵੀ ਗੁਰੂ ਕਰਨ ਕਰਾਉਣ ਵਾਲਾ, ਕਰੇ ਕਰਾਵੇ ਆਪੇ ਆਪ, ਮਾਨਸ ਕੇ ਕੁਛ ਨਹੀਂ ਹੱਥ। ਇਹ ਵੱਡੀਆਂ ਵੱਡੀਆਂ ਜਿਹੜੇ ਦਾਅਵੇ ਆ ਲੋਕ ਕਰਦੇ ਆ ਵੀ ਐ ਹੋ ਜਾਊਗਾ, ਐ ਹੋ ਜਾਊਗਾ, ਹੁੰਦਾ ਉਹ ਆ ਜੋ ਇਹ ਚਾਹੁੰਦਾ, ਅਕਾਲ ਪੁਰਖ ਜੋ ਚਾਹੁੰਦਾ ਉਹ ਹੁੰਦਾ। ਇਸ ਲਈ ਅਸੀਂ ਆਪਦੀ ਅਰਜ਼ੀ ਲਾਉਣ ਆਏ ਆ ਇਹਨਾਂ ਕੋਲੇ ਵੀ ਕਿਰਪਾ ਰੱਖੀ, ਹੁਣ ਤੋਂ ਹੀ ਕਿਰਪਾ ਰੱਖੀ ਹੈ, ਗਾਂਹ ਬਣਾ ਕੇ ਰੱਖੀ। ਸੋ ਲੱਗਦਾ ਬਈ ਮਹਾਰਾਜ ਕਿਰਪਾ ਕਰਨਗੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।